ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਅੱਜ ਤੁਹਾਨੂੰ ਐਦਾਂ ਦੀ ਖਬਰ ਦਿਖਾਉਣ ਜਾ ਰਹੇ ਹਾਂ ਜਿਸ ਨੂੰ ਦੇਖ ਕੇ ਤੁਸੀਂ ਵੀ ਕਿਤੇ ਨਾ ਕਿਤੇ ਪਸੀਜ ਜਾਓਗੇ, ਕਿਉਂਕਿ ਤੁਹਾਡੇ ਜਦੋਂ ਖੁਦ ਦੇ ਘਰ ਦੇ ਮੈਂਬਰ ਅਗਰ ਵਿਦੇਸ਼ ਜਾ ਕੇ ਫਸ ਜਾਂਦੇ ਨੇ ਤੇ ਫਿਰ ਉਹਨਾਂ ਨਾਲ ਗੱਲਬਾਤ ਨਹੀਂ ਹੋ ਪਾਉਂਦੀ ਤੇ ਫਿਰ ਉਹਨਾਂ ਲਈ ਤੁਹਾਨੂੰ ਐਫਰਟ ਕਰਨੇ ਪੈਂਦੇ ਨੇ ਕਿ ਉਹਨਾਂ ਨੂੰ ਕਿਸ ਤਰ੍ਹਾਂ ਵਾਪਸ ਲਿਆਇਆ ਜਾਵੇ, ਜਦ ਕਿ ਤੁਹਾਨੂੰ ਉਸ ਦਾ ਕੁਝ ਪਤਾ ਨਹੀਂ ਹੁੰਦਾ। ਲੇਕਿਨ ਤੁਹਾਨੂੰ ਇਹ ਦੱਸ ਦਈਏ, ਜਿਹੜੀ ਤੁਹਾਨੂੰ ਗੱਲ ਦੱਸ ਰਹੇ ਹਾਂ ਕਿਉਂ ਦੱਸੀ ਜਾ ਰਹੀ ਹੈ, ਕਿਉਂਕਿ ਦੋ ਸਾਲ ਤੋਂ ਵੱਧ ਜਿਹੜਾ ਰਸ਼ੀਆ ਅਤੇ ਯੂਕਰੇਨ ਦੇ ਵਿੱਚ ਯੁੱਧ ਚੱਲ ਰਿਹਾ ਹੈ ਔਰ ਉੱਥੇ ਕਈ ਭਾਰਤੀ ਜਿਹੜੇ ਲੋਕ ਸੀ ਉਹ ਫਸ ਗਏ ਸੀ, ਖਾਸ ਕਰ ਪੰਜਾਬ ਦੇ ਲੋਕ, ਔਰ ਉਹਨਾਂ ਵਿੱਚੋਂ ਹੀ Jalandhar ਦੇ ਗੁੰਦਾ- ਅ, ਗੁਰਾਇਆਂ ਦਾ ਜਿਹੜਾ ਮਨਦੀਪ ਸਿੰਘ ਹੈ ਉਹ ਉੱਥੇ ਫਸਿਆ ਹੈ ਔਰ ਉਹਨੂੰ ਏਜੰਟਾਂ ਦੁਆਰਾ ਜਿਹੜਾ ਰਸ਼ੀਅਨ ਆਰਮੀ 'ਚ ਜ਼ਬਰਦਸਤੀ ਭਰਤੀ ਕਰਵਾਇਆ ਗਿਆ ਹੈ ਔਰ ਉਸ ਨੂੰ ਹੀ ਹੁਣ ਲੱਭਣ ਉਹਦੇ ਭਰਾ ਜਿਹੜੇ ਨੇ ਜਗਦੀਪ ਕੁਮਾਰ ਜਾ ਰਹੇ ਨੇ ਔਰ ਉਹ ਸਾਡੇ ਨਾਲ ਇਸ ਸਮੇਂ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਅ, ਜਗਦੀਪ ਜੀ, ਕਿੰਨਾ ਸਮੇਂ ਹੋ ਗਿਆ ਤੁਹਾਡੇ ਭਰਾ ਨੂੰ ਇੱਥੋਂ ਗਏ ਹੋਏ ਨੂੰ ਤੇ ਤੁਹਾਡਾ ਭਰਾ ਸਿੱਧਾ ਰਸ਼ੀਆ ਗਿਆ ਸੀ ਜਾਂ ਉਸ ਤੋਂ ਪਹਿਲਾਂ ਹੋਰ ਕੰਟਰੀ ਸੀਗਾ ਤੇ ਕਿਹੜੇ ਏਜੰਟਾਂ ਵੱਲੋਂ ਭੇਜਿਆ ਗਿਆ?
ਅ, ਇੱਕ ਸਾਲ ਹੋ ਗਿਆ ਉਹਨੂੰ russia army ਦੇ ਅੰਦਰ। ਉਹ ਪਹਿਲਾਂ ਅਰਮੀਨੀਆ ਸੀਗਾ। ਅਰਮੀਨੀਆ ਤੋਂ ਇਹਨਾਂ ਨੇ ਕੋਈ ਇੱਕ ਐਡ ਦੇਖ ਲਈ ਸੀਗੀ Facebook ਤੋਂ ਤੇ ਉਸ ਦੇ ਜ਼ਰੀਏ ਇਹਨੇ ਜਿਹੜਾ ਉਹ ਏਜੰਟ ਲੱਭ ਲਿਆ ਤੇ ਏਜੰਟ ਨਾਲ ਗੱਲਬਾਤ ਕਰਦੇ ਹੋਏ ਉਹ ਏਜੰਟ ਨੇ ਇਹਨਾਂ ਨੂੰ ਰਸ਼ੀਆ ਦੋ ਦਿਨ ਵਾਸਤੇ ਸਟੇ ਕਰਵਾਈ ਸੀਗੀ ਤੇ ਉਹ ਬੁੱਲੇਵਾਲ ਭੁਲੱਥਾਂ ਦੇ ਸੀਗੇ। ਮੇਨ ਜਿਹੜਾ ਉਹਨਾਂ ਦਾ ਪਿੱਛਾ ਲੱਗਦਾ ਬੁੱਲੇਵਾਲ ਭੁਲੱਥ ਕਪੂਰਥਲੇ ਦੇ ਵਿੱਚ ਸੰਦੀਪ ਹੰਸ ਡੌਂ- ਅ, ਜਿਹੜਾ ਮੇਨ ਏਜੰਟ ਹੈ, ਅ, ਉਹਦੇ ਨਾਲ ਗੁਰਪ੍ਰੀਤ ਸਿੰਘ, ਉਹਦੇ ਨਾਲ ਜਸ਼ਨ ਇਹਦਾ ਭਾਣਜਾ, ਅ, ਇੱਕ ਇੱਕ ਹੋਰ ਭਾਣਜਾ ਅੰਕਿਤ ਡੌਂਕਰ, ਜਿਹੜਾ ਉਧਰ ਰਸ਼ੀਆ ਦੇ ਵਿੱਚ ਡੋਂਕੀ ਦਾ ਕੰਮ ਕਰਦਾ ਸੀ। ਡੋਂਕੀ ਦਾ ਕੰਮ ਇਸ ਲਈ ਮੈਨੂੰ ਸਮਝ ਨਹੀਂ ਸੀ ਆਇਆ ਵੀ ਇਹ ਉਹਦਾ ਬਾਰ-ਬਾਰ ਕਿਉਂ ਜ਼ਿਕਰ ਕਰਦੇ ਪਏ ਆ। ਉਹ ਜਦੋਂ ਇੰਨੀ ਰਸ਼ੀਆ ਵਿੱਚ ਬੰਦੇ ਸਾਡੇ ਉੱਥੇ ਤਾਰ ਲਏ ਤੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਬੰਦੇ ਸਾਡੇ ਅੰਦਰ ਹੋ ਗਏ, ਤੇ ਇਹਨੇ ਪਹਿਲਾਂ ਦੱਸਿਆ ਸੀ ਸਾਨੂੰ ਵੀ ਅਸੀਂ ਜਦ ਤੱਕ ਬੰਦੇ ਇਟਲੀ ਨਹੀਂ ਪਹੁੰਚ ਜਾਂਦੇ, ਤੁਹਾਡੇ ਕੋਲ ਕੋਈ ਪੈਸਾ ਨਹੀਂ ਲੈਣਾ ਹੈਗਾ।
ਮਤਲਬ ਇਹ ਉਹੀ ਏਜੰਟ ਸੀਗੇ ਜਿਨ੍ਹਾਂ ਨੇ ਪਹਿਲਾਂ ਅਰਮੀਨੀਆ ਭੇਜਿਆ ਸੀ?
ਹਾਂਜੀ ਹਾਂਜੀ ਇਹ ਨਹੀਂ ਨਹੀਂ ਇਹ ਆਪਣੇ ਤੌਰ ਤੇ ਗਏ ਸੀ, ਅਰਮੀਨੀਆ ਆਪਣੇ ਤੌਰ ਤੇ ਗਏ ਸੀਗੇ। ਇੱਥੋਂ ਇੰਡੀਆ ਤੋਂ ਗਏ ਸੀਗੇ, ਤਕਰੀਬਨ ਨੌਵੇਂ ਮਹੀਨੇ ਗਏ ਸੀਗੇ ਤੇ ਬਾਰ੍ਹਵੇਂ ਮਹੀਨੇ ਇਹਨਾਂ ਨੂੰ ਅ, ਰਸ਼ੀਆ ਦੋ ਹਜ਼ਾਰ ਤੇਈ ਦੇ ਵਿੱਚ ਪਹੁੰਚਾ ਪਹੁੰਚਾਇਆ ਸੀ ਉਹਨੇ ਤੇ ਦੋ ਦਿਨ ਵਾਸਤੇ ਉਤਾਰਿਆ ਸੀਗਾ। ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਬੰਦੇ ਸਾਡੇ ਅੰਦਰ ਆ ਗਏ ਆ, ਤੇ ਇਹਨੀ ਪੈਸਿਆਂ ਦੀ ਡਿਮਾਂਡ ਕਰਨੀ ਸ਼ੁਰੂ ਕਰ ਦਿੱਤੀ ਸੀਗੀ।
ਅੱਛਾ।
ਤੇ ਜਦੋਂ ਅਸੀਂ ਪੈਸੇ ਨਹੀਂ ਦਿੰਦੇ ਸੀਗੇ ਤੇ ਇਹ ਸਾਡੇ ਬੰਦੇ ਜਿਹੜੇ ਪੰਜ ਸੀਗੇ ਇਹਨਾਂ ਦੇ ਕੋਲ ਟੋਟਲੀ, ਇਹਨਾਂ ਯਾਰ ਯਾਰ ਦੋਸਤ ਹੋ ਗਏ ਸਾਰੇ, ਤੇ ਉਹਨੇ ਕੁੱਟਮਾਰ ਕਰਨੀ ਸ਼ੁਰੂ ਕਰ ਦੇਣੀ ਤੇ ਸਾਨੂੰ ਮਜਬੂਰਨ ਥੋੜ੍ਹੇ ਥੋੜ੍ਹੇ ਜਿਹੜੇ ਪੈਸੇ ਕਰਦੇ ਕਰਦੇ ਮੇਰੀ ਜਿਹੜੀ ਪੂਰੀ ਅਮਾਉਂਟ ਚਲੀ ਗਈ ਹੈ ਇਕੱਤੀ ਲੱਖ ਚਾਲੀ ਹਜ਼ਾਰ ਰੁਪਈਆ। ਤੇ ਜੇ ਮੈਂ
ਪਰ ਐਫ I R 'ਚ ਤਾਂ ਪੈਂਤੀ ਲੱਖ ਚਾਲੀ ਹਜ਼ਾਰ ਲਿਖਿਆ ਹੈ।
ਜੇ ਮੈਂ ਸਾਰਿਆਂ ਦੇ ਉਹ ਟਿਕਟਾਂ ਵਗੈਰਾ ਜੋੜ ਲਵਾਂ, ਜਿਹੜੇ ਉੱਥੋਂ ਚਾਰ ਬੰਦੇ ਖੱਜਲ ਹੋ ਕੇ ਵਾਪਸ ਆ ਗਏ, ਤਾਂ ਉਹ ਜਿਹੜੀ ਸਾਰੀ ਅਮਾਉਂਟ ਹੈ ਉਹ ਪੈਂਤੀ ਲੱਖ ਦੇ ਕਰੀਬ ਬਣ ਜਾਂਦੀ ਹੈ। ਤੇ ਇਸ ਨੂੰ ਲੈ ਕੇ ਅਸੀਂ ਇਹਨਾਂ ਤੇ ਐਫ ਆਈ ਆਰ ਦਰਜ ਵੀ ਕਰਵਾਈ ਹੋਈ ਹੈ, ਪਰ ਉਹ ਜਿਹੜੀ ਐਫ ਆਈ ਆਰ ਦੇ ਉਹ ਇਹਨਾਂ ਨੇ ਕੋਈ ਖਾਸ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਉਸ ਤੇ ਖਾਸ ਕਾਰਵਾਈ ਨਹੀਂ ਕੀਤੀ ਗਈ। ਮੈਂ ਜਦੋਂ ਵੀ ਅ, ਪੁਲਿਸ ਪ੍ਰਸ਼ਾਸਨ ਦੇ ਡੀ ਐਸ ਪੀ ਜਾਂ ਐਸ ਐਸ ਪੀ ਸਾਹਿਬ ਨੂੰ ਮਿਲਣ ਜਾਂਦਾ ਤੇ ਮੈਂ ਉਹਨਾਂ ਨੂੰ ਇਹ ਨਹੀਂ ਕਹਿੰਦਾ ਕਿ ਮੇਰੇ ਨਾਲ ਧੋਖਾਧੜੀ ਹੋਈ ਹੈ। ਮੈਂ ਸਿਰਫ ਉਹਨਾਂ ਨੂੰ ਇੱਕੋ ਹੀ ਸਵਾਲ ਕਰਦਾ ਕਿ ਇਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕਰਕੇ ਇਹਨਾਂ ਨੂੰ ਰਿਮਾਂਡ ਲੈ ਕੇ ਇਹਨਾਂ ਤੋਂ ਮੇਰੇ ਬ੍ਰਦਰ ਬਾਰੇ ਪੁੱਛਿਆ ਜਾਵੇ, ਜੋ ਕਿ russia army ਦੇ ਵਿੱਚ ਇਹਨਾਂ ਵੱਲੋਂ ਫਸਾਇਆ ਗਿਆ।
ਕਿ ਜੋ ਮੈਨੂੰ ਤਿੰਨ ਮਾਰਚ ਦੋ ਹਜ਼ਾਰ ਚੌਵੀ ਨੂੰ ਮੇਰੇ ਬ੍ਰਦਰ ਨੇ ਦੱਸਿਆ ਸੀਗਾ ਕਿ ਕਿਸ ਤਰ੍ਹਾਂ ਜਿਹੜੇ ਇਹ ਠੱਗ ਏਜੰਟ ਹੈ, ਉਹਨਾਂ ਨੇ russia army ਦੇ ਵਿੱਚ ਉਸ ਨੂੰ ਇਕੱਲੇ ਨੂੰ ਨਹੀਂ, ਨਾਲ ਉਹਦੇ ਘੱਟੋ ਘੱਟ ਦਸ ਬੰਦੇ ਜਿਹੜੇ ਹੋਰ ਸੀ, ਉਹਨੇ ਦੱਸੇ ਮੈਨੂੰ, ਨਾਮ ਨਹੀਂ ਜਦ ਤੱਕ ਦੱਸਦਾ, ਜਦ ਨੂੰ ਕਾਲ ਖੱਟ ਕੱਟ ਹੋ ਗਈ ਸੀਗੀ ਤੇ ਮੁੜ ਕੇ ਉਹਦੀ ਅੱਜ ਤੱਕ ਕਾਲ ਨਹੀਂ ਆਈ। ਜਿਸ ਨੂੰ ਫੋਲੋ ਕਰਦੇ ਕਰਦੇ ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦੇ ਰਹੇ ਜਾ ਕੇ ਵੀ ਕਿ ਸਾਡਾ ਬ੍ਰਦਰ ਜਿਹੜਾ ਇਹਨੀ russia army ਦੇ ਵਿੱਚ ਫਸਾਇਆ ਹੋਇਆ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰੋ ਜਾਂ ਇਹਨਾਂ ਦੇ ਪੁੱਛਗਿੱਛ ਹੀ ਕਰ ਲਓ ਘੱਟੋ ਘੱਟ। ਪਰ ਅੱਜ ਤੱਕ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ। ਉਹ ਤੋਂ ਉਲਟ ਇਹੀ ਬੰਦਿਆਂ ਨੇ, ਉਹ ਜਿਹੜਾ ਡੋਂਕਰ ਸੀਗਾ, ਅੰਕਿਤ ਡੋਂਕਰ, ਸੰਦੀਪ ਹੰਸ ਦਾ ਭਾਣਜਾ, ਉਹਨੇ ਸ਼੍ਰੀਲੰਕਾ ਦੇ ਬੰਦੇ ਅੰਮ੍ਰਿਤਸਰ ਦੇ ਵਿੱਚ ਕਿਡਨੈਪ ਕਰਕੇ, ਤੀਹ ਪਹਿਲੀ ਤਰੀਕ ਦੀ ਗੱਲ ਹੈ, ਮੈਂ ਮੈਨੂੰ ਵੀ ਕੱਲ੍ਹ ਪਰਸੋਂ ਹੀ ਪਤਾ ਲੱਗਾ ਵੀ ਦੋ ਬੰਦੇ ਉਹਨੇ ਕਿਡਨੈਪ ਕੀਤੇ, ਕਿਡਨੈਪ ਕਰਕੇ ਉਹਨਾਂ ਤੋਂ ਪੈਸਿਆਂ ਦੀ ਡਿਮਾਂਡ ਕੀਤੀ ਸ਼੍ਰੀਲੰਕਾ ਦੇ, ਤੇ ਸ਼੍ਰੀਲੰਕਾ ਵਾਲਿਆਂ ਨੇ ਤੀਹ ਤਰੀਕ ਨੂੰ ਕੰਪਲੇਂਟ ਕੀਤੀ ਹੈ ਇਹਨਾਂ ਦੇ ਉੱਤੇ ਹੀ, ਏਜੰਟਾਂ ਦੇ ਉੱਤੇ, ਠੱਗ ਏਜੰਟ ਜਿਹੜੇ ਸਾਡੇ ਕੇਸ ਦੇ ਵਿੱਚ ਨੇ, ਉਹਨਾਂ ਤੇ ਕੰਪਲੇਂਟ ਕੀਤੀ ਹੈ ਤੇ ਉਹ ਦੂਸਰੇ ਦਿਨ ਹੀ ਜਿਹੜੇ ਅੰਮ੍ਰਿਤਸਰ ਪੁਲਿਸ ਹੈ ਉਹਨਾਂ ਨੇ ਚੱਕ ਲਿਆ।
ਹੂੰ
ਮੈਨੂੰ ਇਹ ਸਮਝ ਨਹੀਂ ਆਈ ਕਿ ਸਾਡੀ ਕੋਈ ਵੈਲਿਊ ਨਹੀਂ ਹੈਗੀ।
ਨਹੀਂ, ਤੁਸੀਂ ਇੰਨਾ ਯਕੀਨ ਨਾਲ ਕਿਵੇਂ ਕਹਿ ਰਹੇ ਹੋ ਕਿ ਇਹ ਉਹੀ ਜਿਹੜੇ ਏਜੰਟ ਸੀਗੇ ਜਿਨ੍ਹਾਂ ਨੇ ਤੁਹਾਡੇ ਤੋਂ ਪੈਸੇ ਐਂਠੇ ਆ ਤੇ ਉਹਨਾਂ ਨੇ ਹੀ ਇਹ ਕਿਡਨੈਪਿੰਗ ਜਿਹੜੀ ਕੀਤੀ ਹੈ? ਕਿਵੇਂ ਕਹਿ ਰਹੇ ਹੋ? ਕੀ ਸਬੂਤ ਹੈਗੇ ਤੁਹਾਡੇ ਕੋਲ ਕੋਈ?
ਬਕਾਇਦਾ ਉਹਨੀ ਪ੍ਰੈਸ ਕਾਨਫਰੰਸ ਕੀਤੀ ਹੈ ਜਿਹਦੇ ਵਿੱਚ ਇਹਨਾਂ ਦੇ ਚਿਹਰੇ ਜਿਹੜੇ ਸਾਫ਼ ਹੈ ਤੇ ਨਾਮ ਬੋਲੇ ਗਏ ਨੇ। ਗੁਰਪ੍ਰੀਤ ਗੁਰਦਾਸਪੁਰ ਦਾ, ਜਿਹੜਾ ਕਿ ਮੇਰੇ ਕੋਲ ਵੀ ਗੁਰਦਾਸਪੁਰ ਹੀ ਹੈ, ਉਹਦਾ ਪੂਰਾ ਐਡਰੈਸ ਬੋਲਿਆ ਗਿਆ ਵਾ, ਪੀਰਮਾਨਾ ਦਾ ਉਹ ਹੈਗਾ ਵਾ ਆਪ, ਤੇ ਜਸ਼ਨ ਲਿੱਟਾਂ ਦਾ, ਰਾਮਗੜ੍ਹ ਲਿੱਟਾਂ, ਇਹ ਇਹਦਾ ਭਰਾ ਇੱਕ ਜਸ਼ਨ।
ਤੁਹਾਡੇ ਕੋਲ ਕੋਈ ਫੋਟੋਗ੍ਰਾਫਸ ਹੈ?
ਮੇਰੇ ਕੋਲ ਏਜੰਟਾਂ ਦੀਆਂ ਫੋਟੋਆਂ ਵਗੈਰਾ, ਵੀਡੀਓ ਵਗੈਰਾ ਸਭ ਕੁਝ ਹੈਗਾ ਵਾ। ਤੇ ਇਹ ਹੈ ਜੀ ਅੰਕਿਤ ਡੋਂਕਰ, ਜਿਹੜਾ ਕਿ ਪਹਿਲੀ ਤਰੀਕ ਨੂੰ ਚੱਕਿਆ ਗਿਆ ਵਾ ਹੁਸ਼ਿਆਰਪੁਰ, ਸੌਰੀ ਅੰਮ੍ਰਿਤਸਰ ਪੁਲਿਸ ਪੁਲਿਸ ਵੱਲੋਂ। ਇਹ ਸੰਦੀਪ ਹੰਸ ਹੈ, ਇਹ ਇਹਨਾਂ ਦਾ ਮਾਮਾ ਲੱਗਦਾ। ਇਹ ਅੰਕਿਤ ਗੁਰਪ੍ਰੀਤ, ਇਹ ਵੀ ਉਸ ਕਿਡਨੈਪਿੰਗ ਦੇ ਵਿੱਚ ਸ਼ਾਮਿਲ ਹੈ। ਇਹ ਅੰਕਿਤ, ਇਹ ਜਸ਼ਨ ਇਹਦਾ ਬ੍ਰਦਰ ਹੈ, ਅੰਕ ਆਹ ਜਸ਼ਨ ਇਹਦਾ ਬ੍ਰਦਰ ਹੈ, ਅੰਕਿਤ ਦਾ ਬ੍ਰਦਰ ਹੈ, ਇਹ ਵੀ ਉਸ ਕਿਡਨੈਪਿੰਗ ਦੇ ਵਿੱਚ ਸ਼ਾਮਿਲ ਹੈ। ਆਹ ਸੰਦੀਪ ਹੰਸ ਦੀ ਕੋਠੀ ਹੈ ਜਿਹਨੂੰ ਅਸੀਂ ਆਪ ਫੁਟੇਜ ਕੱਢ ਕੇ ਲੈ ਕੇ ਆਏ ਹਾਂ। ਤੇ ਮੈਂ ਗੌਰਮੈਂਟ ਤੋਂ ਇਹ ਵੀ ਅਪੀਲ ਕਰਦਾ ਕਿ ਇਹਨਾਂ ਠੱਗ ਏਜੰਟਾਂ ਨੇ ਐਡੀਆਂ ਐਡੀਆਂ ਕੋਠੀਆਂ ਬਣਾ ਰੱਖੀਆਂ ਹੋਈਆਂ ਵਾ, ਸਾਡੇ ਭੋਲੇ ਭਾਲੇ ਲੋਕਾਂ ਦੇ ਪੈਸਿਆਂ ਤੋਂ ਇੰਨੇ ਠੱਗ ਕੇ ਲੋਕਾਂ ਤੋਂ ਪੈਸੇ ਜਿਹੜੇ ਠੱਗੇ ਗਏ ਇੰਨੇ ਲੋਕੀ, ਜਿਹੜੇ ਹੋਰ ਵੀ ਕਾਫੀ ਇਹਨਾਂ ਦੇ ਪਰਚੇ ਜਿਹੜੇ ਨਿਕਲੇ ਆ। ਮੈਂ ਆਰ ਟੀ ਆਈ ਪਾਈ ਹੋਈ ਸੀ ਇਹਨਾਂ ਦੇ ਖਿਲਾਫ ਤੇ ਮੈਨੂੰ ਪਤਾ ਲੱਗਿਆ ਵੀ ਇਹਨਾਂ ਦੇ ਖਿਲਾਫ ਦੋ ਮੁਕੇਰੀਆਂ ਦੇ ਵਿੱਚ ਪਰਚੇ ਆ। ਮੈਂ ਉਹਨਾਂ ਦੀ ਵੀ ਮੇਰੇ ਕੋਲ ਐਫ ਆਈ ਆਰ ਕਾਪੀ ਹੈਗੀ ਹੈ।
ਤੁਸੀਂ ਜਿਨ੍ਹਾਂ ਤੇ ਐਫ ਆਈ ਆਰ Jalandhar ਦਰਜ ਕਰਵਾਈ ਸੱਤਵੇਂ ਮਹੀਨੇ, ਉਹਨਾਂ ਵਿੱਚ ਕਿਹਨਾਂ ਕਿਹਨਾਂ ਦੇ ਨਾਮ ਨੇ? ਕਿ ਉਹੀ ਬੰਦੇ ਨੇ ਜਿਨ੍ਹਾਂ ਦੇ ਨਾਮ ਹੈ, ਜਿਹੜਾ ਜਿਨ੍ਹਾਂ ਦੇ ਹੁਣ ਅੰਮ੍ਰਿਤਸਰ ਦੇ ਵਿੱਚ ਵੀ ਜਿਹੜਾ ਮਾਮਲਾ ਦਰਜ ਕੀਤਾ ਗਿਆ?
ਹਾਂਜੀ ਹਾਂਜੀ, ਇਹ ਇਹ ਉਹੀ ਠੱਗ ਏਜੰਟ ਨੇ। ਇਹਨਾਂ ਨੂੰ ਬੰਦੇ ਦਾ ਕਹਿਣ ਦਾ ਕੋਈ ਮਤਲਬ ਹੀ ਨਹੀਂ ਹੈਗਾ। ਇਹ ਉਹੀ ਠੱਗ ਏਜੰਟ ਨੇ ਜਿਹੜੇ ਕਿ ਇਹਨਾਂ ਦਾ ਪੂਰਾ ਗਰੋਹ ਇਹਨਾਂ ਦਾ ਮਿਲ ਕੇ ਕੰਮ ਕਰਦਾ ਹੈ।
ਇਹ ਕਿੱਦਾਂ ਬੰਦੇ ਦਿੱਲੀ ਤੇ ਸ਼੍ਰੀਲੰਕਾ ਆਏ, ਉੱਥੋਂ ਉਹਨਾਂ ਨੂੰ ਦਿੱਲੀਓਂ ਲੈ ਕੇ ਉਹਨਾਂ ਨੂੰ ਅੰਮ੍ਰਿਤਸਰ ਲੈ ਕੇ ਆਏ, ਕਿੱਦਾਂ ਉਹਨਾਂ ਨਾਲ ਕਿਡਨੈਪਿੰਗ ਕੀਤੀ। ਇਹਦੇ ਵਿੱਚ ਜੇ ਮੈਂ ਕਹਾਂ ਤਾਂ ਜਿਹੜਾ ਮੇਨ ਮੁੱਖ ਦੋਸ਼ੀ, ਮੈਂ ਆਪਣੇ ਆਪਣੀ ਜਿਹੜੀ ਮੇਰੀ ਸੋਚ ਸਮਝ ਆਉਂਦੀ ਹੈ, ਜਦੋਂ ਮੈਂ ਇਹ ਵੀਡੀਓ ਦੇਖੀ ਸੀਗੀ, ਮੈਂ ਹੁਸ਼ਿਆਰਪੁਰ ਹੁਸ਼ਿਆਰਪੁਰ ਪੁਲਿਸ ਨੂੰ ਸੌਰੀ ਅੰਮ੍ਰਿਤਸਰ ਪੁਲਿਸ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਇਹ ਦੋ ਤਾਂ ਠੱਗ ਏਜੰਟ ਜਿਹੜੇ ਚੱਕੇ ਗਏ, ਪਰ ਚੱਕੇ ਉਹ ਨਹੀਂ ਕਿਡਨੈਪਿੰਗ ਦੇ ਚਾਰਜਸ ਵਿੱਚ ਨੇ, ਕਿਉਂਕਿ ਇਹਨੇ ਸ਼੍ਰੀਲੰਕਾ ਦੇ ਬੰਦਿਆਂ ਦੀ ਕਿਡਨੈਪਿੰਗ ਕੀਤੀ ਹੈ। ਜਿਹੜਾ ਮੇਰਾ ਮੇਨ ਮੁੱਦਾ ਸੀਗਾ ਕਿ ਮੈਂ ਜਿਹੜੀ ਮੇਰੀ ਸੋਚ ਹੈ, ਸੋਚ ਜਿਹੜੀ ਮੇਰੀ ਸੋਚ ਕੰਮ ਕਰਦੀ, ਜਦੋਂ ਮੈਂ ਵੀਡੀਓ ਦੇਖੀ ਸੀ ਕਿ ਇੱਕ ਦਿਨ ਦੇ ਵਿੱਚ ਹੀ ਕੰਪਲੇਂਟ ਕਰਨ ਤੋਂ ਬਾਅਦ ਇੱਕ ਦਿਨ ਦੇ ਵਿੱਚ ਹੀ ਜਿਹੜੇ ਸ਼੍ਰੀਲੰਕਾ ਦੇ ਬੰਦੇ ਆ ਉਹ ਉਹ ਰਿਹਾ ਕਰਵਾਏ ਗਏ ਤੇ ਇਹਨਾਂ ਠੱਗ ਏਜੰਟਾਂ ਨੂੰ ਨਹੀਂ ਅਰੈਸਟ ਕਰ ਲਿਆ। ਮੈਨੂੰ ਫਰਵਰੀ ਦੇ ਤੋਂ ਧੱਕਾ ਧੱਕੇ ਖਾ ਰਿਹਾ ਮੈਂ ਫਰਵਰੀ ਤੋਂ, ਇਹਨਾਂ ਠੱਗ ਏਜੰਟਾਂ ਤੇ ਹੀ ਮੇਰੀ ਜਿਹੜੀ ਐਫ ਆਈ ਆਰ ਹੋਈ ਹੋਈ ਹੈ। ਪਰ ਜਿਹੜੇ ਇੱਥੇ ਦੇ ਐਸ ਐਸ ਪੀ ਗੂੜੀ ਨੀਂਦ ਸੁੱਤੇ ਪਏ ਨੇ ਤੇ ਜਿਹੜੇ ਡੀ ਐਸ ਪੀ ਸਾਹਿਬ ਉਹ ਵੀ ਗੂੜੀ ਨੀਂਦ ਸੁੱਤੇ ਪਏ ਨੇ, ਉਹਨਾਂ ਨੂੰ ਕੋਈ ਚਿੰਤਾ ਨਹੀਂ ਹੈਗੀ ਵੀ ਇਹ ਬਿਲਕੁਲ ਮੈਨੂੰ ਬਹੁਤ ਜ਼ਿਆਦਾ ਨਹੀਂ, ਬਹੁਤ ਜ਼ਿਆਦਾ ਨਾਰਾਜ਼ਗੀ ਹੈ।
ਮਤਲਬ ਜਲੰਧਰ ਪੁਲਿਸ ਤੋਂ ਨਾਰਾਜ਼ਗੀ ਹੈ?
ਜਲੰਧਰ ਐਸ ਐਸ ਪੀ ਸਾਹਿਬ, ਸੀ ਪੀ ਸਾਹਿਬ ਹੋ ਗਏ ਵਿੱਚ, ਮੈਂ ਪਹਿਲਾਂ ਨਾਂ ਨਹੀਂ ਲੈਣਾ ਚਾਹੁੰਦਾ ਸੀਗਾ, ਪਰ ਸੀ ਪੀ ਸਾਹਿਬ ਵੀ ਹੋ ਗਏ। ਮੈਂ ਬਾਰ-ਬਾਰ ਇਹਨਾਂ ਨੂੰ ਮੇਲਾਂ ਕੀਤੀਆਂ, ਐਸ ਐਸ ਪੀ ਸਾਹਿਬ ਨੂੰ ਮੇਲਾਂ ਕੀਤੀਆਂ। ਮੈਂ ਕੋਈ ਵੀ ਜਾਣੀ ਕਿ ਇੱਦਾਂ ਦਾ ਸਰਕਾਰੀ ਕੰਮ ਨਹੀਂ ਹੈਗਾ ਜਾਂ ਮੇਰੇ ਪੇਪਰ ਇੱਦਾਂ ਦੇ ਨਹੀਂ ਹੈਗੇ, ਇਹਨੇ ਮੈਨੂੰ ਪੇਪਰਾਂ ਦੇ ਵਿੱਚ ਹੀ ਉਲਝਾ ਰੱਖਿਆ, ਤੇਰਾ ਆਹ ਪੇਪਰ ਘੱਟ ਹੈ, ਤੇਰਾ ਆਹ ਪੇਪਰ ਘੱਟ ਹੈ। ਮੈਨੂੰ ਇੰਨਾ ਕਿ ਨਹੀਂ ਪਾਗਲ ਬਣਾਇਆ ਹੋਇਆ ਕਿ ਮੈਂ ਸੋ ਹੱਦੋਂ ਬਾਹਰ ਹੈ ਮੇਰਾ। ਮੈਂ ਕੋਸ਼ਿਸ਼ ਕਰਦਾ ਪਿਆ ਹਜੇ ਵੀ ਇਹਨਾਂ ਨੂੰ ਨੀਂਦ ਚੋਂ ਜਗਾਉਣ ਦੀ, ਇਸੇ ਕਰਕੇ ਮੈਂ ਅੱਜ ਇੰਟਰਵਿਊ ਕਰ ਰਿਹਾ ਵਾਂ ਕਿ ਮੇਰੇ ਇਸ ਇੰਟਰਵਿਊ ਨੂੰ ਦੇਖ ਕੇ ਘੱਟੋ ਘੱਟ ਇਹਨਾਂ ਦੀ ਨੀਂਦ ਖੁੱਲ ਜਾਵੇ ਤੇ ਉਹ ਜਿਹੜੇ ਬਾਕੀ ਦੋਸ਼ੀ ਫਰਾਰ ਹੈ ਉਹਨਾਂ ਨੂੰ ਫੜ ਕੇ ਉਹਨਾਂ ਨੂੰ ਰਿਮਾਂਡ ਤੇ ਲੈ ਕੇ ਉਹਨਾਂ ਤੋਂ ਘੱਟੋ ਘੱਟ ਪੁੱਛ ਗਿੱਛ ਹੀ ਕੀਤੀ ਜਾਵੇ।
ਅੱਛਾ, ਆਪਣੇ ਭਰਾ ਨੂੰ ਦੀ ਵਾਪਸ ਲਿਆਉਣ ਨੂੰ ਵਿਦੇਸ਼ ਮੰਤਰਾਲੇ ਜਾਂ ਹੋਰ ਜਿਹੜੇ ਕੋਈ ਮੰਤਰੀ ਨੇ ਉਹਨਾਂ ਨਾਲ, ਪੰਜਾਬ ਦੇ ਮੰਤਰੀਆਂ ਨਾਲ ਕਿਸੇ ਨਾਲ ਗੱਲਬਾਤ ਹੋਈ ਹੈ? ਕਿਸੇ ਨੂੰ ਕੋਈ ਲੈਟਰ ਲੂਟਰ ਲਿਖੇ ਸੀ ਤੁਸੀਂ?
ਹਾਂਜੀ ਹਾਂਜੀ ਮੈਂ ਸ਼੍ਰੀ ਨਰਿੰਦਰ ਮੋਦੀ ਸਾਹਿਬ ਆਪਣੇ ਜਿਹੜੇ ਪ੍ਰਧਾਨ ਮੰਤਰੀ ਦੇਸ਼ ਦੇ, ਮੈਂ ਉਹਨਾਂ ਨੂੰ ਵੀ ਲੈਟਰ ਲਿਖੇ ਸੀਗੇ। ਮੈਂ ਤੁਹਾਨੂੰ ਦਿਖਾ ਦਿੰਦਾ। ਹਾਂਜੀ, ਆ ਮੈਂ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਵੀ ਚਿੱਠੀ ਲਿਖੀ ਸੀਗੀ ਦਿੱਲੀ, ਮੈਂ ਤਿੰਨ ਚਾਰ ਚਿੱਠੀਆਂ ਉਹਨਾਂ ਨੂੰ ਪਾ ਚੁੱਕਾ, ਆਪਣੇ ਰਾਸ਼ਟਰਪਤੀ ਸਾਹਿਬ ਨੂੰ ਵੀ ਚਿੱਠੀਆਂ ਪਾ ਚੁੱਕਾ ਵਾਂ, ਮੈਂ ਵਿਕਰਮ ਸਾਹਿਬ ਜੀ ਭਾਜੀ ਨੂੰ ਵੀ ਮਿਲ ਚੁੱਕਾ ਵਾਂ, ਮੈਂ ਸੀ ਐਮ ਸਾਹਿਬ ਪੰਜਾਬ ਦੇ ਜਿਹੜੇ ਸਰਦਾਰ ਸਿੰਘ ਭਗਵੰਤ ਮਾਨ, ਮੈਂ ਉਹਨਾਂ ਨੂੰ ਵੀ ਦੋ ਵਾਰੀ ਫਾਈਲ ਦੇ ਚੁੱਕਾ ਵਾਂ। ਤੇ ਮੈਂ ਸੰਤ ਸੀਚੇਵਾਲ ਜੀ ਹੁਣੀ ਮੇਰੇ ਜਿਹੜੀ ਖਾਸ ਉਹਨੀ ਜ਼ਿਆਦਾ ਹੈਲਪ ਕੀਤੀ ਹੈ ਤੇ ਉਹ ਮੈਨੂੰ ਵਿਦੇਸ਼ ਮੰਤਰਾਲੇ ਤੱਕ ਲੈ ਕੇ ਗਏ, ਉਹੀ ਉਹਨਾਂ ਨੇ ਮੇਰੀ ਉਹਨੀ ਆਸ਼ਵਾਸਨ ਦਵਾਇਆ ਹੋਇਆ ਵੀ ਜਿਹੜਾ ਤੁਹਾਡਾ ਬ੍ਰਦਰ ਹੈ ਉਹ ਛੇਤੀ ਤੋਂ ਛੇਤੀ ਇੰਡੀਆ ਵਾਪਸ ਆ ਜਾਊਗਾ।
ਫਿਰ ਤੁਸੀਂ ਕਿਉਂ ਜਾ ਰਹੇ ਹੋ ਰਸ਼ੀਆ ਫਿਰ, ਅਗਰ ਜੇ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਤੇ ਫਿਰ ਤੁਸੀਂ ਕਿਉਂ?
ਆਸ਼ਵਾਸਨ ਦੇਣ ਦੀ ਗੱਲ ਵੀ ਇੱਦਾਂ ਹੀ ਹੈ ਕਿ ਮੈਂ ਆਪਣਾ ਮੇਰਾ ਦਿਲ ਨਹੀਂ ਮੰਨਦਾ, ਕਿਉਂਕਿ ਮੈਨੂੰ ਸਾਲ ਹੋ ਗਿਆ ਧੱਕੇ ਖਾਂਦੇ ਨੂੰ, ਵੈਸੇ ਤੇ ਮੈਨੂੰ ਭੱਜਦੇ ਦੌੜਦੇ ਨੂੰ ਇੱਕ ਸਾਲ ਪੂਰਾ ਹੋ ਗਿਆ ਤੇ ਮੈਨੂੰ ਹੁਣ ਆਪਣੇ ਆਪ ਨੂੰ ਜਾਂ ਕਹਿ ਦਈਏ ਕੁਛ ਇੱਦਾਂ ਦਾ ਫੀਲ ਹੁੰਦਾ ਕਿ ਮੈਂ ਜੇ ਮੈਨੂੰ ਕੋਸ਼ਿਸ਼ ਕਰਨਾ ਚਾਹੁੰਦਾ, ਮੈਂ ਕੁਛ ਅਲੱਗ ਵੀ ਮੈਂ ਆਪਣੇ ਤੌਰ 'ਤੇ ਉਹਨੂੰ ਦੇਖਣਾ ਚਾਹੁੰਦਾ ਵੀ ਮੈਂ ਉੱਥੇ ਜਾ ਕੇ ਉਹਨੂੰ ਲੱਭ ਸਕਦਾ, ਮੈਂ ਜਿੱਥੇ ਤੱਕ ਮੈਨੂੰ ਲੱਗਦਾ ਕਿ ਹਾਂ ਮੈਂ ਲੱਭ ਸਕਦਾ ਉਹਨੂੰ।
ਪਰ ਜੇ ਤੁਸੀਂ ਉੱਥੇ ਫਸ ਗਏ ਜਾ ਕੇ, ਕਿਉਂਕਿ ਉੱਥੇ ਕਈ ਹੋਰ ਭਾਰਤੀ ਜਿਹੜੇ ਜਾਂਦੇ ਫਸ ਚੁੱਕੇ ਨੇ, ਉਹ ਤੁਹਾਡੇ ਸਾਹਮਣੇ ਤਸਵੀਰਾਂ ਵੀ ਆਈਆਂ, ਕਈ ਵੀਡੀਓਜ਼ ਵੀ ਸਾਹਮਣੇ ਆ, ਜੇ ਤੁਸੀਂ ਫਸ ਗਏ ਤਾਂ ਫਿਰ ਤੁਹਾਨੂੰ ਕੌਣ ਲੈ ਕੇ ਆਏਗਾ?
ਇਹ ਸਾਰਾ ਜੋ ਵੀ ਮੈਟਰ ਹੋਇਆ ਵਾ ਜਾਂ ਫਸਣ ਫਸਾਉਣ ਦਾ ਜਿਹੜਾ ਮੈਟਰ ਹੈ, ਇਹ ਸਾਰਾ ਏਜੰਟਾਂ ਦੀ ਗਲਤੀ ਹੋਈ ਹੈ। ਇਹ ਮੈਂ
ਨਹੀਂ, ਮੈਂ ਤੁਹਾਨੂੰ ਇਹ ਪੁੱਛ ਰਿਹਾ ਕਿ ਤੁਸੀਂ ਲੈਣ ਜਾ ਰਹੇ ਹੋ ਤੇ ਤੁਸੀਂ ਅਗਰ ਫਸ ਗਏ ਤੇ ਕੋਈ ਤੁਹਾਨੂੰ ਪ੍ਰੋਬਲਮ ਹੋ ਗਈ ਤੇ ਕਿਵੇਂ ਹੱਲ ਹੋਊ?
ਇਹ ਜਿੱਦਾਂ ਕਿ ਹੁਣ ਮੈਂ ਸਿਰਫ ਪਹਿਲਾਂ ਪ- ਆਪਣੀ ਭਾਰਤ ਜਿਹੜੀ ਅੰਬੈਸੀ ਹੈ, ਮੈਂ ਉਹਨਾਂ ਨੂੰ ਰਿਕੁਐਸਟ ਕਰੂੰਗਾ ਕਿ ਉਹ ਮੈਨੂੰ ਕੋਈ ਗਾਈਡਨੈਸ ਦੇਣ ਇੱਦਾਂ ਦੀ ਕਿ ਜਿਹਦੇ ਨਾਲ ਮੈਂ ਸੁਰੱਖਿਅਤ ਆਪਣਾ ਕੰਮ ਕਰ ਸਕਾਂ। ਅਤੇ ਇਹ ਜਿਹੜਾ ਫਸਣ ਵਾਲਾ ਕੰਮ ਹੈ, ਜਿਹੜਾ ਠੱਗ ਏਜੰਟ ਨੇ ਸਿਰਫ ਉਹੀ ਫਸਾ ਰਹੇ ਨੇ, ਉੱਦਾਂ ਆਮ ਪਬਲਿਕ ਉੱਥੇ ਕੰਮ ਕਰਦੀ ਹੈ, ਭਾਰਤੀ ਬੰਦੇ ਕੰਮ ਕਰਦੇ ਆ ਜਿਨ੍ਹਾਂ ਨਾਲ ਮੇਰੇ ਮੇਰੇ ਹਜੇ ਵੀ ਟੱਚ ਵਿੱਚ ਹੈਗੇ ਆ। ਇਹ ਮੇਰਾ ਬ੍ਰਦਰ ਹੈ ਜਿਹਨੂੰ ਮੈਂ ਆਪਣੇ ਤੌਰ 'ਤੇ ਭਾਲੂੰਗਾ, ਉੱਧਰ ਕੋਸ਼ਿਸ਼ ਕਰੂੰਗਾ ਮੈਂ ਭਾਰਤ ਸਰਕਾਰ ਦੇ ਨਾਲ ਮਿਲ ਕੇ। ਪਹਿਲਾਂ ਤਾਂ ਮੈਂ ਭਾਰਤ ਰਸ਼ੀਆ ਅੰਬੈਸੀ ਜਾਊਂਗਾ, ਇੰਡੀਅਨ ਅੰਬੈਸੀ ਜਾਊਂਗਾ, ਮੈਂ ਉਹਨਾਂ ਤੋਂ ਹੈਲਪ ਲੈਣ ਦੀ ਕੋਸ਼ਿਸ਼ ਕਰੂੰਗਾ ਅਤੇ ਉਸ ਤੋਂ ਬਾਅਦ ਦੇਖੂੰਗਾ ਕਿ ਮੈਂ ਆਪਣੇ ਤੌਰ 'ਤੇ ਕੀ ਕਰ ਸਕਦਾ।
ਬਿਲਕੁਲ, ਅ, ਮਨਦੀਪ ਦੇ ਫਾਦਰ ਵੀ ਸਾਡੇ ਨਾਲ ਨੇ। ਅ, ਅੰਕਲ, ਤੁਹਾਡਾ ਇੱਕ ਬੇਟਾ ਤਾਂ ਪਹਿਲਾਂ ਹੀ ਫਸਿਆ ਹੋਇਆ ਹੈ, ਦੂਸਰਾ ਬੇਟਾ ਕਹਿ ਰਿਹਾ ਹੈ ਕਿ ਮੈਂ ਹੁਣ ਲੱਭਣ ਜਾ ਰਿਹਾ। ਕਿਵੇਂ ਦੇਖ ਰਹੇ ਹੋ? ਕਿਉਂਕਿ ਮੁਸੀਬਤ ਜ਼ਰੂਰ ਹੈ ਔਰ ਹੱਲ ਨਜ਼ਰ ਹੁੰਦਾ ਨਜ਼ਰ ਆ ਰਿਹਾ ਤੁਹਾਨੂੰ?
ਹਾਲੇ ਇਸ ਤਰ੍ਹਾਂ ਜੀ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਜਦੋਂ ਇੰਡੀਅਨ ਗੌਰਮੈਂਟ ਵੀ ਸਾਥ ਦੇ ਰਹੀ ਹੈ, ਕੁਛ ਆਪਣੇ ਵੱਲੋਂ ਵੀ ਕੋਸ਼ਿਸ਼ ਕਰੀਏ ਵੀ ਸਾਨੂੰ ਕੁਛ ਨਾ ਕੁਛ ਉਹਦਾ ਪਤਾ ਲੱਗ ਸਕੇ। ਇੱਕ ਸਿਰਫ ਇੰਡੀਅਨ ਅੰਬੈਸੀ ਤੋਂ ਕੁਛ ਹੈਲਪ ਦੀ ਉਮੀਦ ਰੱਖਾਂਗੇ, ਕੁਛ ਸਾਡੀ ਹੈਲਪ ਕਰੂਗੀ ਤਾਂ ਅਸੀਂ ਆਪਣੇ ਤੌਰ 'ਤੇ ਉਹਨੂੰ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਵੀ ਸ਼ਾਇਦ ਸਾਨੂੰ।
ਜਿਵੇਂ ਤੁਹਾਡੇ ਬੇਟੇ ਨੇ ਦੱਸਿਆ ਕਿ ਪਹਿਲਾਂ ਹੀ ਤੁਹਾਡਾ ਘਰ ਗਿਰਵੀ ਰਖਵਾ ਚੁੱਕੇ ਨੇ, ਮਤਲਬ ਕਿ ਹੁਣ ਤਾਂ ਪੈਸਾ ਇੰਨਾ ਲਾ ਚੁੱਕੇ ਨੇ, ਫਿਰ ਉਹ ਕਹਿ ਰਹੇ ਨੇ ਕਿ ਮੈਂ ਖੁਦ ਜਾ ਰਿਹਾ। ਇੱਕ ਬੇਟਾ ਤਾਂ ਪਹਿਲਾਂ ਹੀ ਫਸਿਆ ਹੈ, ਜੇ ਦੂਸਰਾ ਫਸ ਗਿਆ ਤਾਂ ਫਿਰ ਕਿਵੇਂ ਤੁਸੀਂ ਦੇਖਦੇ?
ਵੈਸੇ ਇੰਡੀਅਨ ਗੌਰਮੈਂਟ ਨੂੰ ਰਿਕੁਐਸਟ ਕਰਾਂਗੇ ਸਾਡੀ ਹੈਲਪ ਕੀਤੀ ਜਾਵੇ, ਬਾਕੀ ਥੋੜ੍ਹਾ ਕਰਜ਼ ਲੈ ਕੇ ਇਹਨੂੰ ਭੇਜਣ ਦੀ ਕੋਸ਼ਿਸ਼ ਕਰ ਰਹੇ ਹਾਂ।
ਤੇ ਇੰਡੀਅਨ ਗਵਰਨਮੈਂਟ ਇਹਦੇ ਵਿੱਚ ਕੁਝ ਕਰ ਰਹੀ? ਕਿਉਂਕਿ ਸੰਤ ਸੀਚੇਵਾਲ ਨੂੰ ਵੀ ਤੁਸੀਂ ਮਿਲ ਕੇ ਆਏ ਹੋ, ਉਹਨਾਂ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਹਾਂਜੀ ਹਾਂਜੀ ਉਹਨੇ ਵਿਸ਼ਵਾਸ ਦਿੱਤਾ ਵੀ ਜਲਦ ਤੋਂ ਜਲਦ ਬੱਚੇ ਸਾਰੇ ਜਿੰਨੇ ਫਸੇ ਉੱਥੋਂ ਵਾਪਸ ਲਿਆਉਣ ਦੀ ਕੋਸ਼ਿਸ਼ ਕੀਤੀ ਜਾਊਗੀ, ਪਰ ਹਾਲੇ ਸਾਨੂੰ ਕੁਛ ਪਤਾ ਨਹੀਂ ਲੱਗ ਰਿਹਾ। ਵੀਹ ਬਾਈ ਬੰਦੇ।
ਪਰ ਜੇ ਇਸ ਇਸ ਹਿਸਾਬ ਨਾਲ ਜੇ ਜਗਦੀਪ ਉੱਥੇ ਜਾ ਕੇ ਫਸ ਗਏ ਤਾਂ ਫਿਰ?
ਨਹੀਂ, ਇਸ ਤਰ੍ਹਾਂ ਤਾਂ ਨਹੀਂ ਕੋਈ ਮਿਲਿਆ ਕਿ ਉੱਥੇ ਹੋਰ ਬੰਦੇ ਵੀ ਬਹੁਤ ਇੰਡੀਅਨ ਕੰਮ ਕਰ ਰਹੇ ਆ, ਹੋਰ ਵੀ ਉੱਥੇ ਕਾਰ ਕੰਮ ਕਾਰ ਚੱਲ ਰਹੇ ਆ। ਉਹ ਤਾਂ ਸਭ ਜਿਹੜਾ ਏਜੰਟਾਂ ਨੇ ਬੰਦੇ ਫਸਾਇਆ ਗਿਆ, ਉਹਨਾਂ ਦੀ ਪ੍ਰੋਬਲਮ ਆ, ਬਾਕੀ ਹੋਰ 'ਚ ਅਸੀਂ ਤਾਂ ਕੋਈ ਦਿੱਕਤ ਨਹੀਂ ਹੈਗੀ ਉੱਥੇ।
ਜਿਹੜੇ ਏਜੰਟ ਇਹਨਾਂ ਨੇ ਦੱਸੇ ਕਿ ਉਹੀ ਏਜੰਟ ਸੀਗੇ ਜਿਨ੍ਹਾਂ ਨੇ ਤੁਹਾਡੇ ਬੇਟੇ ਨੂੰ ਫਸਾਇਆ?
ਹਾਂਜੀ, ਬਿਲਕੁਲ ਉਹੀ ਏਜੰਟ ਆ ਜੀ, ਉਹਦੀ ਫੋਟੋਆਂ ਦੇਖਿਆ ਜੀ, ਉਹਨੇ ਪੂਰਾ ਰਿਕਾਰਡ ਦੇਖਿਆ, ਉਹੀ ਏਜੰਟ ਹੈ ਜੀ ਜਿਹੜਾ ਫੜ ਗਿਆ ਦੋ।
ਉਮੀਦ ਹੈ ਤੁਹਾਡਾ ਕਿ ਅ, ਇੱਕ ਬੇਟਾ ਫਸਿਆ ਤੇ ਦੂਸਰਾ ਹੁਣ ਲੈਣ ਜਾਏਗਾ ਤੇ ਉਹ ਉਹਨੂੰ ਉੱਥੋਂ ਦੀ ਵਾਪਸ ਲੈ ਕੇ ਆਏਗਾ?
ਬ- ਅਸੀਂ ਕੋਸ਼ਿਸ਼ ਕਰਨੀ ਫਰਜ਼ ਬਣਦਾ ਜੀ, ਆਪਣੇ ਤੌਰ 'ਤੇ ਅਸੀਂ ਕੋਸ਼ਿਸ਼ ਕਰੀ, ਵੈਸੇ ਇੱਥੇ ਬਹੁਤ ਪਰੇਸ਼ਾਨ ਆ ਅਸੀਂ।
ਲਾਸਟ ਟਾਈਮ ਕਦੋਂ ਤੁਹਾਡੀ ਗੱਲ ਹੋਈ ਤੁਹਾਡੇ ਬੇਟੇ ਦੀ?
ਤਿੰਨ ਮਾਰਚ ਦੋ ਹਜ਼ਾਰ ਚੌਵੀ ਵਿੱਚ ਲਾਸਟ ਟਾਈਮ ਸ਼ਾਮ ਨੂੰ ਦੋ ਚਾਰ ਮਿੰਟ ਬਸ ਗੱਲ ਹੋਈ, ਦੋ ਤਿੰਨ ਮਿੰਟ, ਉਸ ਤੋਂ ਬਾਅਦ ਕੋਈ ਕਾਲ ਨਹੀਂ ਆ ਰਹੀ।
ਮਤਲਬ ਆ ਸੱਤ ਅੱਠ ਮਹੀਨੇ ਹੋ ਚੁੱਕੇ ਆ ਤੁਹਾਨੂੰ ਗੱਲ।
ਜ਼ਿਆਦਾ ਹੋ ਗਿਆ ਜੀ।
ਗਿਆਰਾਂ ਬਾਰਾਂ ਮਹੀਨੇ ਹੋ ਗਏ ਜੀ, ਜਨਵਰੀ ਸ਼ੁਰੂ ਹੋ ਗਿਆ, ਪਰ ਉਸ ਤੋਂ ਬਾਅਦ ਉਹਦੀ ਨਾਲ ਕੋਈ ਸਾਡੀ ਗੱਲਬਾਤ ਨਹੀਂ।
ਹੂੰ ਦਸ ਕੁ ਮਹੀਨੇ ਹੋ ਗਏ।
ਹਾਂਜੀ।
ਤੇ ਜਗਦੀਪ ਜੀ, ਆਖਰੀ ਸਵਾਲ ਹੈ ਮੇਰਾ, ਸਾਰਾ ਤੁਸੀਂ ਦੱਸਤਾ, ਏਜੰਟਾਂ ਬਾਰੇ ਵੀ ਦੱਸਿਆ, ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ, ਕੀ ਗੌਰਮੈਂਟ ਨੂੰ ਕਹਿਣਾ ਚਾਹੋਗੇ ਜਾਂ ਕੁਝ ਪੁਲਿਸ ਪ੍ਰਸ਼ਾਸਨ ਨੂੰ ਕੁਝ ਕਹਿਣਾ ਚਾਹੋਗੇ? ਔਰ ਜਿਹੜੀ ਉਮੀਦ ਲੈ ਕੇ ਹੁਣ ਤੁਸੀਂ ਰਸ਼ੀਆ ਜਾਣ ਨੂੰ ਗੱਲ ਕਰ ਰਹੇ ਹੋ ਜਾਂ ਜਾ ਰਹੇ ਹੋ, ਤੇ ਕਦੋਂ ਜਾ ਰਹੇ ਹੋ, ਤੇ ਲੱਗ ਰਿਹਾ ਕਿ ਤੁਸੀਂ ਆਪਣੇ ਭਰਾ ਨੂੰ ਵਾਪਸ ਮੋੜ ਕੇ ਲਿਆਓਗੇ?
ਦੇਖੋ ਜੀ, ਮੈਂ ਕੋਸ਼ਿਸ਼ ਕਰਨਾ ਚਾਹੁੰਦਾ, ਮੈਂ ਕਿਉਂਕਿ ਹੱਥ 'ਤੇ ਹੱਥ ਰੱਖ ਕੇ ਬਹਿ ਨਹੀਂ ਸਕਦਾ। ਮੈਨੂੰ ਇੱਕ ਸਾਲ ਤੋਂ ਪਿੱਛੇ ਮੈਂ ਵੇਟ ਕਰਦਾ ਪਿਆ ਵੀ ਉਹਦੀ ਕਾਲ ਅੱਜ ਆਏਗੀ, ਉਹਦੀ ਕਾਲ ਅੱਜ ਆਏਗੀ। ਮੈਂ ਹੱਥ 'ਤੇ ਹੱਥ ਰੱਖ ਕੇ ਨਹੀਂ ਬੈਠ ਸਕਦਾ। ਮੈਂ ਕੋਸ਼ਿਸ਼ ਕਰਨਾ ਚਾਹੁੰਦਾ ਆਪਣੇ ਬ੍ਰਦਰ ਨੂੰ ਉੱਧਰੋਂ ਭਾਲਣ ਦੀ ਆਪਣੇ ਤੌਰ 'ਤੇ। ਮੈਂ ਬਾਕੀ ਇੰਡੀਅਨ ਐਮਬੈਸੀ ਨੂੰ ਵੀ ਰਿਕੁਐਸਟ ਕਰੂੰਗਾ ਕਿ ਜਿੰਨੀ ਮੇਰੀ ਬਣਦੀ ਹੋ ਸਕੇ ਉਨੀ ਕੁ ਹੈਲਪ ਕੀਤੀ ਜਾਵੇ, ਕਿਉਂਕਿ ਬੇਗਾਨਾ ਦੇਸ਼ ਹੈ, ਤੁਹਾਨੂੰ ਵੀ ਪਤਾ ਕਿ ਉੱਥੇ ਬਗੈਰ ਕਿਸੇ ਦੀ ਸਹਾਇਤਾ ਤੋਂ ਆਪਾਂ ਨਹੀਂ ਕੰਮ ਕਰ ਸਕਦੇ। ਇਸ ਲਈ ਮੈਂ ਆਪਣੀ ਇੰਡੀਅਨ ਗੌਰਮੈਂਟ ਨੂੰ ਵੀ ਅਪੀਲ ਕਰਨਾ ਚਾਹੂੰਗਾ ਕਿ ਉਹ ਮੇਰੀ ਜਿੰਨੀ ਕੁ ਬਣਦੀ ਹੈਲਪ ਹੋ ਸਕੇ ਉਨੀ ਕੁ ਜ਼ਰੂਰ ਕੀਤੀ ਜਾਵੇ ਕਿ ਮੈਨੂੰ ਜਿਹੜੀ ਉੱਧਰ ਕੋਈ ਪਰੇਸ਼ਾਨੀ ਨਾ ਆਵੇ। ਅਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਨਾ ਚਾਹੂੰਗਾ ਆਪਣੇ ਵੱਲੋਂ, ਜੇ ਉਹ ਮੈਨੂੰ ਸਮਝਣ ਜਾਂ ਮੇਰੇ ਬੋਲਾਂ ਨੂੰ ਸਮਝਣ ਜਾਂ ਮੇਰੀ ਐਫ ਆਈ ਆਰ ਕਾਪੀ ਦੇਖ ਕੇ ਸਮਝਣ ਜਾਂ ਮੇਰੇ ਬ੍ਰਦਰ ਦੀ ਕੋਈ ਫੋਟੋ ਦੇਖ ਕੇ ਸਮਝਣ ਜਾਂ ਜਿੰਨੇ ਫਸੇ ਹੋਏ ਬੱਚੇ ਉਹਨਾਂ ਦੇ ਮੂੰਹ ਦੇਖ ਕੇ ਹੀ ਸਮਝ ਜਾਣ ਕਿ ਜਿੰਨੇ ਵੀ ਠੱਗ ਏਜੰਟ ਨੇ ਘੱਟੋ ਘੱਟ ਉਹ ਆਪਣੇ ਤੌਰ 'ਤੇ ਹੀ ਕੁਛ ਨਾ ਕੁਛ ਇੱਦਾਂ ਦਾ ਕਰਨ ਕਿ ਇਹ ਜਿਹੜੇ ਠੱਗ ਏਜੰਟ ਇਹਨਾਂ 'ਤੇ ਨੱਥ ਪਾਈ ਜਾ ਸਕੇ, ਕਿ ਜਦ ਤੱਕ ਇਹ ਬਗੈਰ ਲਾਇਸੈਂਸੀ ਜਿਹੜੇ ਏਜੰਟ ਹੈ ਲੋਕਾਂ ਨੂੰ ਠੱਗਣੋਂ ਨਹੀਂ ਹਟਣਗੇ, ਇੱਦਾਂ ਦੇ ਮਾਮਲੇ ਪਤਾ ਨਹੀਂ ਕਿੰਨੇ ਹੋਰ ਕੁ ਚੱਲੀ ਜਾਣੇ ਆ। ਇਹ ਮੈਂ ਨਹੀਂ ਇਕੱਲਾ ਠੱਗਿਆ ਗਿਆ, ਜੇ ਇਹਨਾਂ 'ਤੇ ਆਪਾਂ ਮਾਮਲੇ ਦੇਖਣ ਗਏ ਜਾਂ ਕੋਰਟ ਦੇਖਣ ਵੀ ਜਾਂਦੀ ਹੈ, ਉਹ ਕੋਰਟ ਦਾ ਮਸਲਾ ਬਾਅਦ 'ਚੋਂ ਹੈ ਤਾਂ ਬਹੁਤ ਲੰਬਾ ਹੋ ਜਾਣਾ। ਪਰ ਮੈਂ ਪੁਲਿਸ ਪ੍ਰਸ਼ਾਸਨ ਨੂੰ ਇਹੀ ਹੁਣ ਹੱਥ ਜੋੜ ਕੇ ਅਪੀਲ ਕਰੂੰਗਾ ਕਿ ਜਿਹੜੇ ਬਾਕੀ ਦੇ ਏਜੰਟ ਨੇ ਉਹਨਾਂ ਨੂੰ ਘੱਟੋ ਘੱਟ ਸਾਡੀ ਜਿਹੜੀ ਜਲੰਧਰ ਦੀ ਪੁਲਿਸ ਹੈ, ਮੈਂ ਉਹਨਾਂ ਨੂੰ ਖਾਸ ਕਰਕੇ ਰਿਕੁਐਸਟ ਕਰਨਾ ਚਾਹੂੰਗਾ, ਜਿਹੜੇ ਆਪਣੇ ਜਲੰਧਰ ਐਸ ਐਸ ਪੀ ਸਾਹਿਬ, ਸੀ ਪੀ ਸਾਹਿਬ, ਆਪਣੇ ਫਿਲੌਰ ਤੋਂ ਡਿਪਟੀ ਸਾਹਿਬ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੂੰਗਾ, ਇਹ ਜਿਹੜੇ ਖੁੱਲ੍ਹੇ ਘੁੰਮਦੇ ਜਿਹੜੇ ਉਹਨਾਂ ਦੇ ਸਾਥੀ ਹੈ, ਸੰਦੀਪ ਹੰਸ ਹੋ ਗਿਆ, ਗੁਰਪ੍ਰੀਤ ਹੋ ਗਿਆ, ਜਸ਼ਨ ਹੋ ਗਿਆ, ਇਹਨਾਂ ਨੂੰ ਨੱਥ ਪਾਈ ਜਾਵੇ, ਇਹਨਾਂ ਨੂੰ ਘੱਟੋ ਘੱਟ ਗ੍ਰਿਫਤਾਰ ਕਰਕੇ ਅਤੇ ਵੱਧ ਤੋਂ ਵੱਧ ਜਿੰਨਾ ਇਹਨਾਂ ਤੋਂ ਹੋ ਸਕਦਾ ਪੁੱਛਗਿੱਛ ਕੀਤੀ ਜਾਵੇ ਜਾਂ ਇਹਨਾਂ ਨੂੰ ਨੱਥ ਪਾਈ ਜਾ ਕੇ, ਤਾਂ ਕਿ ਅੱਗੇ ਕਿਤੇ ਭਲਕੇ ਵਿੱਚ ਕਿਸੇ ਹੋਰ ਬੰਦੇ ਨਾਲ ਠੱਗੀ ਨਾ ਕਰ ਸਕਣ ਘੱਟੋ ਘੱਟ।
ਹੋਰ
ਬਿਲਕੁਲ ਬਿਲਕੁਲ। ਸੋ ਇਹ ਸਨ ਜਗਦੀਪ ਕੁਮਾਰ, ਜਿਨ੍ਹਾਂ ਦਾ ਭਰਾ ਮਨਦੀਪ ਕੁਮਾਰ ਇਸ ਸਮੇਂ ਰਸ਼ੀਆ 'ਚ ਫਸਿਆ ਹੈ। ਆਰਮੀ ਦੇ ਵਿੱਚ ਉਹਨੂੰ ਏਜੰਟਾਂ ਵੱਲੋਂ ਜਿਹੜਾ ਜੁਆਇਨ ਕਰਵਾਇਆ ਗਿਆ ਸੀਗਾ ਔਰ ਉਹਨਾਂ ਨੇ ਕਿਹਾ ਕਿ ਉਹਨਾਂ ਤੋਂ ਜਿਹੜਾ ਪੈਂਤੀ ਤੋਂ ਚਾਲੀ ਲੱਖ ਰੁਪਏ ਏਜੰਟ ਲੈ ਚੁੱਕੇ, ਲੇਕਿਨ ਉਹਨਾਂ ਦਾ ਭਰਾ ਵਾਪਸ ਨਹੀਂ ਆਇਆ। ਹੁਣ ਉਹ ਖੁਦ ਜਾ ਰਹੇ ਨੇ ਰਸ਼ੀਆ ਦੇ ਵਿੱਚ ਆਪਣੇ ਭਰਾ ਨੂੰ ਲੱਭਣ ਲਈ ਔਰ ਦੇਖ ਪਾਵਾਂਗੇ ਆਪਣੇ ਭਰਾ ਨੂੰ ਲੱਭ ਕੇ ਉਹ ਵਾਪਸ ਲਿਆਂਦੇ ਨੇ ਔਰ ਕਿਵੇਂ ਦੀ ਮੁਸੀਬਤਾਂ ਦਾ ਸਾਹਮਣਾ ਕਰਾਂਗੇ। ਫਿਲਹਾਲ ਤੁਸੀਂ ਜੁੜੇ ਰਹੋ punjab tak ਦੇ ਲਈ। ਕੈਮਰਾਮੈਨ ਗੈਵੀ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।